ਮੁੱਖ ਮੰਤਰੀ ਭਗਵੰਤ ਮਾਨ ਕੀ ICU 'ਚ ਭਰਤੀ ਨੇ? ਕੀ ਮੁੱਖ ਮੰਤਰੀ ਭਗਵੰਤ ਮਾਨ ਦੀ ਸਿਹਤ ਖਰਾਬ ਹੈ? ਮੁੱਖ ਮੰਤਰੀ ਭਗਵੰਤ ਮਾਨ ਦੀ ਸਿਹਤ ਨੂੰ ਲੈ ਕੇ ਇੱਕ ਵੱਡੀ ਤੇ ਅਹਿਮ ਖਬਰ ਨਿਕਲ ਕੇ ਆਈ ਹੈ। ਹਾਲਾਂਕਿ ਇਸ ਖਬਰ ਦੇ ਬਾਰੇ ਕੀ ਜਾਣਕਾਰੀ ਹੈ, ਉਹ ਤੁਹਾਡੇ ਨਾਲ ਸਾਂਝੀ ਕਰਨੀ ਹੈ। ਤੁਸੀਂ ਜੁੜਿਓ Lok Point News ਦੇ ਨਾਲ, ਮੈਂ ਹਰਿੰਦਰ ਬਾਜਵਾ। ਮੁੱਖ ਮੰਤਰੀ ਭਗਵੰਤ ਮਾਨ ਆਸਟ੍ਰੇਲੀਆ ਜਾਣ ਦੀ ਤਿਆਰੀ ਕਰ ਰਹੇ ਨੇ। ਉਸੇ ਦਰਮਿਆਨ ਖਬਰ ਨਿਕਲ ਕੇ ਆਈ ਹੈ ਕਿ ਮੁੱਖ ਮੰਤਰੀ ਦੀ ਘਰ ਦੇ ਵਿੱਚ ਹੀ, ਯਾਨੀ ਕਿ ਸਰਕਾਰੀ ਰਿਹਾਇਸ਼ 'ਚ ਹੀ ਇੱਕ ਹਸਪਤਾਲ ਬਣਾਇਆ ਗਿਆ, ਜਿੱਥੇ ICU ਬਣਾਇਆ ਗਿਆ। ਕਿਹਾ ਜਾਂਦਾ ਹੈ ਕਿ ਮੁੱਖ ਮੰਤਰੀ ਭਗਵੰਤ ਮਾਨ ICU 'ਚ ਨੇ। ਇਹ ਗੱਲ ਮੈਂ ਨਹੀਂ ਕਹਿੰਦਾ, ਮੈਂ ਆਪਣੇ ਪੱਲਿਓਂ ਤੱਲਿਓਂ ਕੁਛ ਨਹੀਂ ਤੁਹਾਨੂੰ ਦੱਸ ਰਿਹਾ। ਇਹ ਗੱਲ ਪੰਜਾਬ ਦੇ ਵਿਰੋਧੀ ਧਿਰ ਦੇ ਆਗੂ ਪ੍ਰਤਾਪ ਸਿੰਘ ਬਾਜਵਾ ਨੇ ਕਹੀ ਹੈ। ਪ੍ਰਤਾਪ ਸਿੰਘ ਬਾਜਵਾ ਐਲਓਪੀ ਨੇ। ਅੱਜ ਕਾਂਗਰਸੀਆਂ ਨੇ ਇਕੱਠਿਆਂ ਨੇ ਇੱਕ ਪ੍ਰੈਸ ਕਾਨਫਰੰਸ ਕੀਤੀ। ਉਸੇ ਦਰਮਿਆਨ ਅਖੀਰ ਤੇ ਜਾਂਦਿਆਂ ਜਾਂਦਿਆਂ ਪ੍ਰਤਾਪ ਸਿੰਘ ਬਾਜਵਾ ਇਹ ਖੁਲਾਸਾ ਕਹਿ ਲਈਏ, ਦਾਅਵਾ ਕਹਿ ਲਈਏ, ਇਹ ਗੱਲ ਕਹਿ ਲਈਏ, ਕਹਿ ਕੇ ਗਏ ਨੇ। ਪ੍ਰਤਾਪ ਸਿੰਘ ਬਾਜਵਾ ਕਹਿੰਦੇ ਕਿ ਮੁੱਖ ਮੰਤਰੀ ਭਗਵੰਤ ਮਾਨ ਦਾ ਪਤਾ ਨਹੀਂ ਲੱਗਦਾ ਕਿ ਕਿਹੜੇ ਸਮੇਂ ਬਿਮਾਰ ਹੋ ਜਾਣ, ਸਿਰ ਸਿੱਟ ਜਾਂਦੇ ਨੇ, ਫਿਰ ਘਰ 'ਚ ਹੀ ਹਸਪਤਾਲ ਬਣਾਇਆ, ਉਸ ਹਸਪਤਾਲ 'ਚ ਹੀ ਦਾਖਲ ਕੀਤਾ ਜਾਂਦਾ। ਥੋੜ੍ਹਾ ਅੱਗੇ ਜਾ ਕੇ ਪ੍ਰਤਾਪ ਬਾਜਵਾ ਕਹਿੰਦੇ ਨੇ ਕਿ ਗੱਲ ਚੱਲਦੀ ਹੈ ਕਿ ਸੈਸ਼ਨ ਬੁਲਾਉਣ ਦੀ, ਤਾਂ ਉਹ ਕਹਿੰਦੇ ਕਿ ਮੁੱਖ ਮੰਤਰੀ ਭਗਵੰਤ ਮਾਨ ਤਾਂ ICU 'ਚ ਨੇ, ਜਾਣੀ ਕਿ ਬਹੁਤ ਵੱਡੀ ਗੱਲ ਹੈ ਕਿ ਜੇ ਮੁੱਖ ਮੰਤਰੀ ਭਗਵੰਤ ਮਾਨ ICU 'ਚ ਨੇ ਤਾਂ ਇਹ ਆਪਣੇ ਆਪ ਦੇ ਅੰਦਰ ਬਹੁਤ ਬਹੁਤ ਗੰਭੀਰ ਗੱਲ ਹੈ। ਬਾਜਵਾ ਕੀ ਕਹਿੰਦੇ, ਆਪਾਂ ਸੁਣਦੇ ਹਾਂ।
ਘਰ ਦੇ ਵਿੱਚ ਹੀ ਮੈਨੂੰ ਪਤਾ ਲੱਗਾ ਕਿ ਹੁਣ ਆਫ ਲੇਟ ਬੈਠੇ ਬੈਠੇ ਹੀ ਕਹਿੰਦੇ ਕਈ ਵਾਰ ਸਿਰ ਸੁੱਟ ਜਾਂਦੇ ਨੇ। ਘਰ ਦੇ ਵਿੱਚ ਹੀ ਇੱਕ ਹਸਪਤਾਲ ਬਣਾ ਲਿਆ ਕਿ ਕਿਤੇ ਅਪੋਲੋ ਨਾ ਖੜਨਾ ਪੈ ਜੇ, ਘਰ 'ਚ ਹੀ ਦਾਖਲ ਕਰ ਲੈਂਦੇ। ਪੰਜਾਬ ਦੇ ਹਾਲਾਤ ਕੀ ਨੇ? ਵੇਖੋ, ਵਿਧਾਨ ਸਭਾ ਬੁਲਾਉਣਗੇ ਤੇ ਕੋਈ ਚਰਚਾ ਹੋਏਗੀ ਜੀ।
ਇਹ ਸਵਾਲ ਸੀਐਮ ਸਾਹਿਬ ਨੂੰ ਕਰੋ।
ਹਾਂਜੀ, ਇਹ ਸਵਾਲ ਸੀਐਮ। ਹਾਂ, ਇਹ ਤੇ ਉਧਰ ਹੀ ਮੈਂ ਤਾਂ ਹੀ ਕਿਹਾ ਨਾ, ਇਹ ਕਰਨ ਉਹਨੂੰ ਤਾਂ ਜੇ ਕਿਤੇ ਉੱਥੇ ਕਿਤੇ ਇਹਨਾਂ ਨੂੰ ਮਿਲੇ ਕਿਤੇ ਜੀ। ਉੱਥੇ ਮਸ਼ੀਨ ਲਾ ਕੇ ਉੱਥੇ ਲੰਮਾ ਪਾਇਆ ICU 'ਚ, ਕਰਨ ਕਿਹਨੂੰ ਸਵਾਲ ਜੀ?
ਤੁਸੀਂ ਸੁਣ ਲਿਆ ਪ੍ਰਤਾਪ ਬਾਜਵਾ ਦਾ ਇਹ ਦਾਅਵਾ, ਇਹਦੇ 'ਚ ਦਮ ਕਿੰਨਾ ਕੁ ਹੈ, ਇਹਨੂੰ ਹੁਣ ਕਲੀਅਰ ਪੰਜਾਬ ਸਰਕਾਰ ਵਾਲੇ ਪਾਸਿਓਂ ਕਰਨਾ ਪੈਣਾ। ਮੁੱਖ ਮੰਤਰੀ ਦੇ ਪ੍ਰੋਟੋਕੋਲ ਅਫਸਰ ਨੂੰ, ਮੁੱਖ ਮੰਤਰੀ ਦੇ ਡਾਕਟਰੀ ਮੁਆਇਨਾ ਕਰਨ ਵਾਲੀਆਂ ਟੀਮਾਂ ਨੂੰ ਤੇ ਪੰਜਾਬ ਲੋਕ ਸੰਪਰਕ ਵਿਭਾਗ ਨੂੰ ਜਿਹੜਾ ਇਹ ਦੱਸਣਾ ਪੈਣਾ ਹੈ ਕਿ ਕੀ ਪ੍ਰਤਾਪ ਸਿੰਘ ਬਾਜਵਾ ਝੂਠ ਬੋਲਦੇ ਹੈ, ਕੀ ਸਿਆਸੀ ਸ਼ੁਰਲੀਆਂ ਛੱਡ ਰਹੇ ਹੈ, ਜਾਂ ਵਾਕਈ ਮੁੱਖ ਮੰਤਰੀ ਭਗਵੰਤ ਮਾਨ ਇਸ ਸਮੇਂ ਜਿਹੜਾ ਉਹ ਬਿਮਾਰ ਨੇ, ICU 'ਚ ਨੇ, ਠੀਕ ਨੇ। ਉਹਨਾਂ ਨੂੰ ਮੁੱਖ ਮੰਤਰੀ ਦਾ ਮੈਡੀਕਲ ਬੁਲੇਟਿਨ ਜਾਰੀ ਕਰਨਾ ਚਾਹੀਦਾ ਹੈ, ਜਿਹੜਾ ਕਿ ਅਖਲਾਕੀ ਤੌਰ ਤੇ ਤੇ ਨਿਯਮਾਵਲੀ ਦੇ ਹਿਸਾਬ ਦੇ ਨਾਲ ਜਿਹੜਾ ਜ਼ਰੂਰੀ ਹੁੰਦਾ ਹੈ ਕਿ ਜੇਕਰ ਕੋਈ ਕਿਸੇ ਸੂਬੇ ਦਾ ਮੰਤਰੀ, ਮੁੱਖ ਮੰਤਰੀ, ਕੋਈ ਪ੍ਰਮੁੱਖ ਸ਼ਖਸੀਅਤ ਐਸੀ ਕੰਡੀਸ਼ਨ 'ਚ, ਐਸੀ ਸਥਿਤੀ 'ਚ, ਐਸੀ ਹਾਲਤ 'ਚ ਹੈ ਤਾਂ ਉਹਦਾ ਹਰ ਰੋਜ਼ ਸ਼ਾਮ ਨੂੰ ਮੈਡੀਕਲ ਬੁਲੇਟਿਨ ਆਉਣਾ ਚਾਹੀਦਾ। ਮੈਡੀਕਲ ਬੁਲੇਟਿਨ ਹੀ ਸੱਚ ਤੇ ਝੂਠ ਨੂੰ ਉਜਾਗਰ ਕਰ ਸਕਦਾ ਹੈ। ਜੇਕਰ ਵਾਕਈ ਮੁੱਖ ਮੰਤਰੀ ਬਿਮਾਰ ਨੇ ਤਾਂ ਇਹ ਚਿੰਤਾ ਦਾ ਵਿਸ਼ਾ ਹੈ, ਤੇ ਜੇਕਰ ਉਹਨਾਂ ਨੂੰ ਕੋਈ ਵੱਡੀ ਤਕਲੀਫ ਹੈ, ਕੋਈ ਜ਼ਿਆਦਾ ਸੀਰੀਅਸ ਗੱਲ ਹੈ, ਇਹ ਉਦੋਂ ਵੀ ਜ਼ਿਆਦਾ ਚਿੰਤਾ ਦਾ ਵਿਸ਼ਾ। ਇਸ ਕਰਕੇ ਸਰਕਾਰ ਨੂੰ ਪ੍ਰਤਾਪ ਸਿੰਘ ਬਾਜਵਾ ਦੀਆਂ ਕਈਆਂ ਗੱਲਾਂ ਦਾ ਜਵਾਬ ਦੇਣਾ ਚਾਹੀਦਾ ਕਿ ਉਹ ਸੱਚ ਬੋਲਦੇ ਆ, ਝੂਠ ਬੋਲਦੇ ਆ। ਤੇ ਜੇਕਰ ਮੁੱਖ ਮੰਤਰੀ ਭਗਵੰਤ ਮਾਨ ਬਿਮਾਰ ਨੇ, ਉਹਨਾਂ ਦੀ ਸਿਹਤ ਬਾਰੇ ਜਾਣਕਾਰੀ ਦੇਣੀ ਚਾਹੀਦੀ ਹੈ। ਜੇ ਵਾਕਈ ਮੁੱਖ ਮੰਤਰੀ ਬਿਮਾਰ ਨੇ ਤਾਂ ਉਮੀਦ ਕਰਦੇ ਹਾਂ, ਅਰਦਾਸ ਕਰਦੇ ਹਾਂ ਕਿ ਮੁੱਖ ਮੰਤਰੀ ਜਲਦੀ ਤੰਦਰੁਸਤ ਹੋਣ।